ਕੀ ਤੁਹਾਨੂੰ ਵੀ ਡਰ ਲੱਗਦਾ ਹੈ? ਕਿਤੇ ਜਾਂਦੇ ਹੋ ਤਾਂ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਤਰੇਲੀਆਂ ਆਉਣਾ ਸ਼ੁਰੂ ਹੋ ਜਾਂਦੀਆਂ ਨੇ, ਪਸੀਨਾ ਆਉਣਾ ਸ਼ੁਰੂ ਹੋ ਜਾਂਦਾ, ਐਵੇਂ ਲੱਗਦਾ ਵੀ ਹਾਰਟ ਅਟੈਕ ਆ ਗਿਆ ਅਤੇ ਮਰਾਂਗੇ, ਹੁਣ ਜ਼ਿੰਦਗੀ ਦੇ ਵਿੱਚ ਕੋਈ ਰਾਹ ਨਹੀਂ ਬਚਿਆ ਜਿਉਣ ਦੇ ਲਈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਮੈਂ ਗਰੰਟੀ ਨਾਲ ਕਹਿਣਾ, ਜੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲੈਂਦੇ ਹੋ ਤਾਂ ਅੰਤ ਤੱਕ ਤੁਸੀਂ 90% ਤੱਕ ਤਾਂ ਆਪਦੇ ਡਰ ਦੇ ਉੱਤੇ ਕਾਬੂ ਪਾਉਣਾ ਸਿੱਖ ਲਓਗੇ। ਡਰ ਕੁਛ ਨਹੀਂ ਹੁੰਦਾ, ਡਰ ਇੱਕ ਸੰਦੇਸ਼ ਹੁੰਦਾ ਜੋ ਮਨ ਨੂੰ ਦਿੱਤਾ ਜਾਂਦਾ ਵੀ ਡਰ ਆਉਣ ਲੱਗ ਗਿਆ ਅਤੇ ਹੁਣ ਐਂ ਹੋ ਜੂ ਅਤੇ ਹੁਣ ਐਂ ਹੋ ਜੂ। ਇਹ ਡਰ ਦੇ ਕਾਰਨ ਦੋਸਤੋ ਤੁਹਾਡੇ ਰੁਕੇ ਹੋਏ ਕੰਮ ਅਤੇ ਤੁਹਾਡੇ ਅੰਦਰ ਜਿਹੜੀਆਂ ਨਵੀਆਂ ਲੈ ਰਹੀਆਂ ਬਿਮਾਰੀਆਂ ਜਨਮ ਲੈ ਰਹੀਆਂ ਨੇ, ਉਹਨਾਂ ਨੂੰ ਜਿਹੜਾ ਇਹ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਜਾਊਗਾ ਜਦੋਂ ਤੁਸੀਂ ਡਰ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ। ਡਰ ਨੂੰ ਜਿੱਤਣਾ ਬਹੁਤ ਸੌਖਾ, ਕੋਈ ਐਡੀ ਗੱਲ ਨਹੀਂ ਹੈਗੀ ਵੀ ਕੋਈ ਕਹਿੰਦੇ ਜੀ ਇਹ ਤਾਂ ਵੀ ਨਾ ਵੱਡੇ ਵੱਡੇ ਡਾਕਟਰਾਂ ਦੇ ਕੋਲੇ ਜਾਣਾ ਪਊਗਾ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਇੱਕ ਨੋਰਮਲ ਡਾਕਟਰ ਤੋਂ ਦਵਾਈ ਵੀ ਲੈ ਸਕਦੇ ਹੋ। ਅਤੇ ਜੇ ਤੁਸੀਂ ਆਹ ਜਿਹੜੇ ਮੈਂ ਤੁਹਾਨੂੰ ਅੱਜ ਨੁਕਤੇ ਦੱਸੂਗਾ, ਇਹਨਾਂ ਦੇ ਉੱਤੇ ਤੁਸੀਂ ਅਮਲ ਕਰ ਲਿਆ ਤਾਂ ਤੁਹਾਨੂੰ ਕੋਈ ਦਵਾਈ ਲੈਣ ਦੀ ਵੀ ਲੋੜ ਨਹੀਂ ਹੈਗੀ ਅਤੇ ਤੁਸੀਂ ਇੱਕ ਪਰਮਾਨੈਂਟਲੀ ਠੀਕ ਹੋ ਸਕਦੇ ਹੋ ਆਪਦੇ ਡਰ ਤੋਂ। ਪਰ ਤੁਹਾਨੂੰ ਇਹਨਾਂ ਉੱਤੇ ਕੰਮ ਕਰਨਾ ਪਊਗਾ। ਜੇ ਤੁਸੀਂ ਐਂ ਆਖੋ ਵੀ ਆਹ ਵੀਡੀਓ ਦੇਖ ਲਈ, ਬਾਈ ਨੇ ਸਾਨੂੰ ਨੁਕਤੇ ਦੱਸਤੇ ਅਤੇ ਇਹ ਨੁਕਤੇ ਅਸੀਂ ਬਸ ਸੁਣ ਲਏ ਅਤੇ ਸਾਡਾ ਡਰ ਖਤਮ ਹੋ ਗਿਆ, ਨੁਕਤੇ ਸੁਣਨ ਦੇ ਨਾਲ ਜਿਹੜਾ ਕਿਤੇ ਵੀ ਡਰ ਖਤਮ ਨਹੀਂ ਹੋਊ। ਇਹ ਨੁਕਤਿਆਂ ਨੂੰ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਨਾ, ਘੱਟੋ ਘੱਟ ਇੱਕ ਮਹੀਨਾ ਤੁਸੀਂ ਕਰਕੇ ਦੇਖੋ, ਇੱਕ ਮਹੀਨੇ ਦੇ ਵਿੱਚ ਤੁਹਾਨੂੰ 40 ਤੋਂ 50% ਫਰਕ ਪੈਣਾ ਸ਼ੁਰੂ ਹੋ ਜਾਊਗਾ, ਇਹ ਮੇਰੀ ਗਰੰਟੀ ਹੈ, ਹੈ ਨਾ। ਤੁਸੀਂ ਇੱਕ ਵਾਰੀ ਇਸ ਚੀਜ਼ ਨੂੰ ਟਾਈਮ ਜ਼ਰੂਰ ਦਿਓ। ਹਾਂ, ਪਰ ਜੇ ਤੁਹਾਡੀ ਕੋਈ ਮੈਡੀਸਨ ਚੱਲ ਰਹੀ ਹੈ, ਕਿਸੇ ਡਾਕਟਰ ਤੋਂ ਕੋਈ ਦਵਾਈ ਚੱਲ ਰਹੀ ਹੈ, ਉਹ ਤੁਸੀਂ ਨਹੀਂ ਛੱਡਣੀ, ਉਹ ਤੁਸੀਂ ਨਾਲ ਕੰਟੀਨਿਊ ਕਰ ਸਕਦੇ ਹੋ। ਪਰ ਇਹ ਚੀਜ਼ਾਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋੜੋ ਅਤੇ ਉਹ ਜਿਹੜੀ ਡਾਕਟਰ ਦੀ ਦਵਾਈ ਆ, ਉਹ ਤੁਹਾਡੀ ਬਹੁਤ ਛੇਤੀ ਛੁੱਟ ਜਾਊਗੀ। ਪਹਿਲੀ, ਸੰਦੇਸ਼ ਦੇਣਾ। ਤੁਸੀਂ ਆਪਦੇ ਮਨ ਨੂੰ ਸੰਦੇਸ਼ ਦਿੰਦੇ ਹੋ ਵੀ ਤੈਨੂੰ ਡਰ ਲੱਗਦਾ। ਜਦੋਂ ਮੈਨੂੰ ਅਸਲ ਦੇ ਵਿੱਚ ਬਹੁਤ ਡਰ ਲੱਗਿਆ ਸੀ ਅਤੇ ਮੈਂ ਕਿਤੇ ਜਾਣਾ ਆਉਣਾ ਛੱਡਤਾ ਸੀ, ਤਾਂ ਉਹਦੇ ਵਿੱਚ ਕੀ ਹੁੰਦਾ ਨਾ ਵੀ ਜਦੋਂ ਤੁਹਾਡੇ ਅੰਦਰ ਕੋਈ ਸੰਦੇਸ਼ ਆਉਣਾ ਸ਼ੁਰੂ ਹੋ ਜੇ ਵੀ ਯਾਰ ਮੈਂ ਆਹ ਕੰਮ ਕਰ ਲਿਆ ਤਾਂ ਐਂ ਹੋ ਜੂ, ਆਹ ਕੰਮ ਕਰ ਲਿਆ ਤਾਂ ਐਂ ਹੋ ਜੂ, ਜੇ ਮੈਂ ਉੱਥੇ ਵਗ ਗਿਆ ਤਾਂ ਮੈਂ ਬਿਮਾਰ ਹੋ ਜੂ, ਜੇ ਮੈਂ ਆਹ ਖਾ ਲਿਆ ਤਾਂ ਮੈਂ ਬਿਮਾਰ ਹੋ ਜੂ, ਇਹ ਮੇਰੇ ਲਈ ਠੀਕ ਨਹੀਂ ਹੈਗਾ, ਉਹਨੇ ਮੇਰੇ ਬਾਰੇ ਆਹ ਕਹਿ ਤਾ, ਜੇ ਐਂ ਹੋ ਗਿਆ ਤਾਂ ਮੈਨੂੰ ਐਂ ਹੋ ਜੂ, ਹੈ ਨਾ। ਇਹ ਚੀਜ਼ਾਂ ਤੁਹਾਡੇ ਮੈਸੇਜ ਨੇ ਜੋ ਤੁਸੀਂ ਆਪਦੇ ਮਨ ਨੂੰ ਦੇ ਰਹੇ ਹੋ। ਤੁਸੀਂ ਉਹਨਾਂ ਦੀ ਥਾਂ 'ਤੇ ਇਹ ਮੈਸੇਜ ਦੀ ਥਾਂ 'ਤੇ ਇਹ ਮੈਸੇਜ ਦੇਣੇ ਆ, ਜੇ ਮੈਂ ਉੱਥੇ ਵਗ ਗਿਆ ਤਾਂ ਮੇਰੀ ਜ਼ਿੰਦਗੀ ਬਦਲ ਜੂ, ਮੇਰਾ ਜ਼ਿੰਦਗੀ ਸੌਖੀ ਹੋ ਜੂ, ਉੱਥੇ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਨਵੇਂ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੂ, ਨਵੇਂ ਥਾਂ ਰਹਿਣ ਦਾ ਮੌਕਾ ਮਿਲੂ, ਹੈ ਨਾ। ਅਤੇ ਉਸ ਤੋਂ ਬਾਅਦ ਜੇ ਤੁਹਾਡਾ ਕੋਈ ਕੰਮ ਆ, ਜੇ ਤੁਸੀਂ ਉਹਦੇ ਵਿੱਚ ਫੇਲ ਵੀ ਹੁੰਦੇ ਹੋ ਤਾਂ ਘੱਟੋ ਘੱਟ ਤੁਹਾਨੂੰ ਸਿੱਖਣ ਨੂੰ ਤਾਂ ਉਸ ਕੰਮ ਦੇ ਵਿੱਚੋਂ ਮਿਲੂਗਾ ਹੀ ਮਿਲੂਗਾ। ਉਸ ਤੋਂ ਬਾਅਦ ਜੇ ਤੁਹਾਡੇ ਬਾਰੇ ਕੋਈ ਮਾੜਾ ਸੋਚਦਾ ਤਾਂ ਉਹ ਸੋਚੀ ਜਾਣ ਦਿਓ ਭਾਈ, ਤੁਸੀਂ ਉਹਦੀ ਸੋਚ ਨੂੰ ਕਿਤੇ ਬਦਲ ਨਹੀਂ ਸਕਦੇ। ਤੁਸੀਂ ਆਪਦੇ ਆਪ ਨੂੰ ਬਦਲੋ, ਤੁਸੀਂ ਆਪਦੇ ਆਪ 'ਤੇ ਕੰਮ ਕਰੋ। ਇਸ ਕਰਕੇ ਆਪਦੇ ਮਨ ਨੂੰ ਜਦੋਂ ਵੀ ਸੰਦੇਸ਼ ਦੇਣੇ ਆ, ਉਹ ਪੋਜ਼ੀਟਿਵ ਵਾਈਬ ਦੇ ਵਿੱਚ ਦੇਣੇ ਆ, ਸਕਾਰਾਤਮਕ ਸੋਚ ਦੇ ਨਾਲ ਜਿਉਣਾ।
ਠੀਕ ਹੈ ਜੀ। ਦੂਜਾ ਨੰਬਰ, ਤੁਹਾਨੂੰ ਐਂ ਲੱਗਦਾ ਵੀ ਮੈਨੂੰ ਆਹ ਚੀਜ਼ ਤੋਂ ਡਰ ਲੱਗਦਾ, ਤੁਸੀਂ ਉਹ ਆਪਦੇ ਕਰੀਬੀ ਦੇ ਨਾਲ ਸ਼ੇਅਰ ਕਰ ਸਕਦੇ ਹੋ, ਪਰ ਉਹ ਕਰੀਬੀ ਤੁਹਾਡੀ ਗੱਲ ਨੂੰ ਪਹੁੰਚਾਉਣ ਵਾਲਾ ਹੋਵੇ, ਅੱਗੇ ਡਾਉਣ ਵਾਲਾ ਨਾ ਹੋਵੇ, ਹੈ ਨਾ। ਅਤੇ ਤੁਸੀਂ ਜਿਸ 'ਤੇ ਵਿਸ਼ਵਾਸ ਰੱਖਦੇ ਹੋ, ਤੁਹਾਡੇ ਘਰ ਦੇ ਮੈਂਬਰ ਵੀ ਹੋ ਸਕਦੇ ਨੇ, ਹੈ ਨਾ। ਅਤੇ ਤੁਸੀਂ ਵਿਆਹੇ ਹੋ, ਤੁਹਾਡੇ ਹਸਬੈਂਡ ਵਾਈਫ ਵੀ ਹੋ ਸਕਦੇ ਨੇ, ਤੁਹਾਡੇ ਬੱਚੇ ਵੀ ਹੋ ਸਕਦੇ ਨੇ ਅਤੇ ਤੁਹਾਡੇ ਮਾਂ ਬਾਪ ਵੀ ਹੋ ਸਕਦੇ ਨੇ। ਤੁਸੀਂ ਉਹਨਾਂ ਨਾਲ ਆਪਦੀ ਜਿਹੜੀ ਇੱਕ ਡਰ ਨੂੰ ਸ਼ੇਅਰ ਕਰੋ ਅਤੇ ਉਹਦੇ ਨਾਲ ਵੀ ਤੁਹਾਨੂੰ ਬਹੁਤ ਘੱਟ ਡਰ ਲੱਗਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਐਂ ਲੱਗੂਗਾ ਵੀ ਯਾਰ ਅੱਗੇ ਨੂੰ ਫਰਕ ਪੈਣਾ ਸ਼ੁਰੂ ਸ਼ੁਰੂ ਹੋ ਗਿਆ। ਆਪਾਂ ਕਹਿ ਨਹੀਂ ਦਿੰਦੇ ਵੀ ਮਨ ਹੌਲਾ ਹੋ ਜੂ ਤੁਹਾਡਾ। ਤੀਜਾ ਨੁਕਤਾ, ਸਭ ਤੋਂ ਵੱਡਾ ਨੁਕਤਾ ਇਹ ਵੀ ਡਰ ਦਾ ਸਾਹਮਣਾ ਕਰੋ। ਤੁਹਾਨੂੰ ਜਿਸ ਚੀਜ਼ ਤੋਂ ਡਰ ਲੱਗਦਾ ਨਾ, ਉਹਨੂੰ ਟੁਕੜਿਆਂ ਦੇ ਵਿੱਚ ਤੋੜ ਲਓ, ਉਹ ਟੁਕੜਿਆਂ ਦੇ ਵਿੱਚ ਉਹ ਚੀਜ਼ ਦਾ ਸਾਹਮਣਾ ਕਰੋ। ਜਿਵੇਂ ਮੈਨੂੰ ਕਿਤਾਬ ਪੜ੍ਹਨ ਤੋਂ ਡਰ ਲੱਗੇ ਤਾਂ ਮੈਂ ਕੀ ਕਰੂੰਗਾ ਵੀ ਉਹ ਕਿਤਾਬਾਂ ਨੂੰ ਕਨਵਰਟ ਕਰ ਦੂੰਗਾ, 5 ਪੇਜ ਪੜ੍ਹਨੇ ਆ, 4 ਪੇਜ ਪੜ੍ਹਨੇ ਆ, ਹੈ ਨਾ, ਅਤੇ ਚਾਰ ਚਾਰ ਪੇਜ ਪੜ੍ਹਦੇ ਪੜ੍ਹਦੇ ਉਹਨੂੰ ਵਧਾਉਣਾ ਸ਼ੁਰੂ ਕਰ ਦੂੰਗਾ। ਉਵੇਂ ਹੀ ਜਦੋਂ ਤੁਹਾਨੂੰ ਜਿਸ ਚੀਜ਼ ਤੋਂ ਡਰ ਲੱਗਦਾ, ਉਸ ਚੀਜ਼ ਨੂੰ ਕਰਨਾ ਸ਼ੁਰੂ ਕਰੋ, ਪਰ ਕਰੋ ਥੋੜ੍ਹੀ, ਫਿਰ ਵਧਾਓ, ਫਿਰ ਥੋੜ੍ਹਾ ਜਿਹਾ ਹੋਰ ਵਧਾਓ, ਫਿਰ ਹੋਰ ਵਧਾਓ। ਇਹਦੇ ਨਾਲ ਤੁਹਾਡਾ ਕੋਨਫੀਡੈਂਸ ਲੈਵਲ ਵਧੂਗਾ ਅਤੇ ਤੁਸੀਂ ਉਹ ਚੀਜ਼ 'ਚ ਕਰਨ 'ਚ ਇਸ ਵਿੱਚ ਸਫਲ ਹੋ ਜਾਓਗੇ ਅਤੇ ਉਹ ਚੀਜ਼ ਨੂੰ ਲੈ ਕੇ ਤੁਹਾਡਾ ਰਵੱਈਆ ਚੇਂਜ ਹੋ ਜਾਊਗਾ ਅਤੇ ਤੁਹਾਡਾ ਡਰ ਜੜ੍ਹ 'ਚੋਂ ਖਤਮ ਹੋ ਜਾਊਗਾ। ਡਰ ਦਾ ਹਮੇਸ਼ਾ ਸਾਹਮਣਾ ਕਰੀਦਾ, ਉਹ ਤੋਂ ਭੱਜੀਦਾ ਨਹੀਂ। ਜੇ ਤੁਸੀਂ ਡਰ ਤੋਂ ਭੱਜੋਗੇ, ਡਰ ਤੁਹਾਡੇ ਪਿੱਛੇ ਪਿੱਛੇ ਭੱਜੂਗਾ, ਉਹ ਵੀ ਤੁਹਾਡੇ ਤੋਂ ਦੁੱਗਣੀ ਦੌੜ ਦੇ ਵਿੱਚ, ਹੈ ਨਾ। ਥੋੜ੍ਹੀ ਬਹੁਤ ਜਿਹੜੀ ਸਾਈਕੋਲੋਜੀਕਲੀ ਹੁੰਦੀ ਹੈ, ਡੀਪ ਬਰੀਥਿੰਗ ਕਰ ਲਈ, ਹੈ ਨਾ। ਇਹਦੇ ਵਿੱਚ ਕਈ ਰੂਲ ਜਿਹੇ ਹੁੰਦੇ ਨੇ, 5-7-5 ਦਾ ਹੁੰਦਾ ਵੀ 5 ਗਿਣਦੇ ਗਿਣਦੇ ਸਾਹ ਅੰਦਰ ਲੈ ਕੇ ਜਾਣਾ, ਫਿਰ 7 7 ਗਿਣਦੇ ਗਿਣਦੇ ਤੱਕ ਉਹ ਸਾਹ ਨੂੰ ਅੰਦਰ ਹੀ ਰੋਕ ਕੇ ਰੱਖਣਾ, ਫਿਰ 5 ਗਿਣਦੇ ਗਿਣਦੇ ਸਾਹ ਨੂੰ ਬਾਹਰ ਕੱਢਣਾ। ਜਿਵੇਂ ਕਿ ਐਵੇਂ 5-7-5 ਦਾ ਰੂਲ ਹੁੰਦਾ। ਅਤੇ ਕੋਈ ਇੱਕ ਰੂਲ ਇਹ ਵੀ ਦੱਸਿਆ ਜਾਂਦਾ ਵੀ ਜਦੋਂ ਤੁਸੀਂ ਕਿਤੇ ਜਾ ਰਹੇ ਹੋ, ਹੈ ਨਾ, ਜਾਂ ਤੁਹਾਨੂੰ ਕਿਤੇ ਡਰ ਲੱਗ ਰਿਹਾ, ਤਾਂ ਤੁਸੀਂ ਕੋਈ ਟੋਫੀ ਆਪਦੀ ਜੇਬ ਦੇ ਵਿੱਚ ਰੱਖੋ, ਕੋਈ ਪੰਜ ਚੀਜ਼ਾਂ ਆਪਦੇ ਆਸੇ ਪਾਸੇ ਲੱਭੋ, ਹੈ ਨਾ, ਅਤੇ ਦੋ ਤਿੰਨ ਚੀਜ਼ਾਂ ਨੂੰ ਸਪਰਸ਼ ਕਰੋ। ਐਵੇਂ ਵੀ ਇੱਕ ਮਨ ਨੂੰ ਜਿਹੜੇ ਇਹ ਟਰਾਂਸਫਰ ਕਰਨ ਦੇ ਨਿਯਮ ਹੁੰਦੇ ਨੇ, ਤੁਸੀਂ ਇਹਨਾਂ ਵੱਲ ਵੀ ਥੋੜ੍ਹਾ ਸਿੱਖ ਸਕਦੇ ਹੋ। ਇਹ ਸਾਈਕੋਲੋਜੀਕਲੀ ਤੁਹਾਨੂੰ ਸਾਈਕੈਟਰਿਸਟ ਵਗੈਰਾ ਇਹ ਚੀਜ਼ਾਂ ਦੱਸਦੇ ਨੇ, ਪਰ ਮੈਂ ਤੁਹਾਨੂੰ ਲਿਟਰੇਰੀ ਪੱਖ ਨੂੰ ਇਹ ਚੀਜ਼ਾਂ ਨਾਲ ਲੜਨ ਦੀ ਜਿਹੜੀ ਕਾਬਲੀਅਤ ਤੁਹਾਡੇ ਅੰਦਰ ਪੈਦਾ ਕਰੂੰਗਾ ਵੀ ਤੁਸੀਂ ਇੱਕ ਸਾਹਿਤਕ ਪੱਖੋਂ ਤੁਸੀਂ ਇਸ ਡਰ ਨੂੰ ਕਿਵੇਂ ਖਤਮ ਕਰ ਸਕਦੇ ਹੋ। ਜਿਹੜੀਆਂ ਤੁਹਾਨੂੰ ਅੱਜ ਮੈਂ ਕਿਤਾਬਾਂ ਦੇ ਨਾਂ ਦੱਸੂਗਾ ਨਾ, ਦੋ ਤਿੰਨ ਨੇ, ਤੁਸੀਂ ਇਹ ਕਿਤਾਬਾਂ ਪੜ੍ਹਨੀਆਂ ਨੇ। ਸਭ ਤੋਂ ਪਹਿਲੀ ਕਿਤਾਬ ਹੈਗੀ ਓਸ਼ੋ ਦੀ ਮੈਂ ਮੌਤ ਸਿਖਾਉਂਦਾ ਹਾਂ। ਤੁਸੀਂ ਮੇਰੇ ਪਿੱਛੇ ਪਈ ਕਿਤਾਬ ਦੇਖ ਸਕਦੇ ਹੋ, ਆਹ ਪਈ ਹੈ ਕਿਤਾਬ ਮੈਂ ਮੌਤ ਸਿਖਾਉਂਦਾ ਹਾਂ। ਇਹ ਕਿਤਾਬ ਜ਼ਰੂਰ ਪੜ੍ਹੋ। ਜਦੋਂ ਤੁਸੀਂ ਇਹ ਕਿਤਾਬ ਪੜ੍ਹੋਗੇ, ਤੁਹਾਡੇ ਅੰਦਰ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ, ਹੈ ਨਾ। ਤਾਂ ਤੁਸੀਂ ਇਹ ਕਿਤਾਬ ਨੂੰ ਜ਼ਰੂਰ ਪੜ੍ਹਨਾ, ਮੈਂ ਮੌਤ ਸਿਖਾਉਂਦਾ ਹਾਂ। ਉਸ ਤੋਂ ਬਾਅਦ ਇੱਕ ਕਿਤਾਬ ਤੁਹਾਨੂੰ ਮੈਂ ਹੋਰ ਰਿਕਮੈਂਡ ਕਰੂੰਗਾ, ਤੁਸੀਂ ਉਹ ਵੀ ਪੜ੍ਹਨੀ ਆ। ਉਹ ਕਿਤਾਬ ਹੈਗੀ ਅਵਚੇਤਨ ਮਨ ਦੀ ਸ਼ਕਤੀ। ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡੇ ਅਵਚੇਤਨ ਮਨ ਦੀ, ਅਨਕੌਂਸ਼ੀਅਸ ਮਾਈਂਡ ਦੀ, ਜਦੋਂ ਤੁਸੀਂ ਵਿਹਲੇ ਪਏ ਹੋ ਉਦੋਂ ਸੋਚੀ ਜਾਂਦੇ ਹੁੰਦੇ ਹੋ ਨਾ, ਉਹ ਤੁਹਾਡੇ ਅਵਚੇਤਨ ਮਨ ਹੁੰਦਾ ਗਾ, ਜਾਂ ਤੁਸੀਂ ਪਹਿਲਾਂ ਸੋਚ ਕੇ ਹਟ ਗਏ, ਉਹ ਤੁਹਾਡੇ ਉਹ ਚੀਜ਼ ਦਾ ਅਸਰ ਹੁਣ ਹੋ ਰਿਹਾ, ਉਹ ਤੁਹਾਡਾ ਅਵਚੇਤਨ ਮਨ ਹੁੰਦਾ। ਤੁਸੀਂ ਉਹ ਅਵਚੇਤਨ ਮਨ ਨੂੰ how to change ਕਿਵੇਂ ਕਰ ਸਕਦੇ ਹੋ, ਉਹ ਡਰ ਨੂੰ ਡਰ ਨੂੰ ਜਿੱਤ ਦੇ ਵਿੱਚ ਕਿਵੇਂ ਬਦਲ ਸਕਦੇ ਹੋ, ਹੈ ਨਾ। ਤਾਂ ਉਹ ਕਿਤਾਬ ਤੁਸੀਂ ਇੱਕ ਵਾਰੀ ਪੜ੍ਹ ਸਕਦੇ ਹੋ। ਸਭ ਤੋਂ ਪਹਿਲਾਂ ਰਿਕਮੈਂਡ ਆ ਓਸ਼ੋ, ਓਸ਼ੋ ਜ਼ਰੂਰ ਪੜ੍ਹੋ। ਉਸ ਤੋਂ ਬਾਅਦ ਤੁਸੀਂ ਪੜ੍ਹੋ ਅਨਕੌਂਸ਼ੀਅਸ ਮਾਈਂਡ ਦੀ ਸ਼ਕਤੀ। ਤੀਜੀ ਕਿਤਾਬ ਤੁਸੀਂ ਕੋਈ ਵੀ ਨੋਵਲ ਵਗੈਰਾ ਪੜ੍ਹ ਸਕਦੇ ਹੋ ਜਿਹਦੇ ਵਿੱਚ ਜੀਵਨੀਆਂ ਹੋ ਗਈਆਂ, ਉਹ ਪੜ੍ਹ ਸਕਦੇ ਹੋ, ਹੈ ਨਾ, ਕਿਉਂਕਿ ਜੀਵਨ ਦੇ ਵਿੱਚ ਹਰ ਇੱਕ ਬੰਦੇ ਨੂੰ ਡਰ ਲੱਗਦਾ ਅਤੇ ਜੀਵਨੀਆਂ ਦੇ ਵਿੱਚ ਅਗਲਾ ਲਿਖਦਾ ਅਤੇ ਉਹ ਦੱਸਦਾ ਆਪਦੇ ਐਕਸਪੀਰੀਅੰਸ ਨੂੰ ਮੈਂ ਕਿਸੇ ਡਰ ਤੋਂ ਕਿਵੇਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਉਹਦੇ ਵਿੱਚ ਸਭ ਤੋਂ ਵੱਡੀ ਕਿਤਾਬ ਹੁੰਦੀ ਹੈ ਮੇਰਾ ਇੱਕ ਜੀਵਨੀ ਆ, ਉਹ ਤੁਹਾਨੂੰ ਮੈਂ ਸਾਈਡ 'ਤੇ ਫੋਟੋ ਦਿਸ ਰਹੀ ਹੋਊਗੀ, ਇਹ ਕਿਤਾਬ ਆ ਗਈ। ਇਹ ਕਿਤਾਬ ਨੂੰ ਤੁਸੀਂ ਜ਼ਰੂਰ ਪੜ੍ਹਨਾ। ਇਹ 'ਤੇ ਤੁਹਾਨੂੰ ਪਤਾ ਲੱਗੂ ਵੀ ਇੱਕ ਬੰਦਾ ਹੈ ਨਾ, ਉਹ ਸੋਲਜਰ ਆ, ਉਹ ਕਿਵੇਂ ਆਪਦੀ ਜ਼ਿੰਦਗੀ ਬਤੀਤ ਕਰਦਾ ਅਤੇ ਕਿਵੇਂ ਉਹ ਲੜਦਾ। ਬਹੁਤ ਤਕੜੀ ਹੈ। ਮੋਟੀਵੇਸ਼ਨਲ ਫਿਲਮਾਂ ਦੇਖੋ, ਤੁਹਾਨੂੰ ਮੋਟੀਵੇਟ ਕਰਨ, ਖਾਸ ਕਰਕੇ ਉਦੋਂ ਦੇਖੋ ਜਦੋਂ ਤੁਹਾਨੂੰ ਡਰ ਦੀ ਸਿਚੁਏਸ਼ਨ ਆਉਣ ਵਾਲੀ ਹੋਵੇ, ਹੈ ਨਾ, ਉਦੋਂ ਤੁਸੀਂ ਪੋਜ਼ੀਟਿਵ ਹੋਣਾ ਗਾ, ਔਰ ਪਤਾ ਲੱਗੇ ਤੁਹਾਨੂੰ ਵੀ ਇਹ ਡਰ ਅਲੱਗ ਚੀਜ਼ ਆ, ਮੈਂ ਅਲੱਗ ਚੀਜ਼ ਆ, ਹੈ ਨਾ। ਅਤੇ ਤੁਸੀਂ ਕਿਤੇ ਵੀ ਡਰ ਨੂੰ ਐਂ ਘਬਰਾਉਣਾ ਨਹੀਂ ਦੇਖ ਕੇ ਵੀ ਮੈਨੂੰ ਘਬਰਾਹਟ ਹੋ ਗਈ ਤਾਂ ਮੈਂ ਮਰ ਜਾਊਂ, ਨਹੀਂ, ਉਹ ਚੀਜ਼ ਦਾ ਸਾਹਮਣਾ ਕਰੋ, ਮਹਿਸੂਸ ਕਰੋ ਵੀ ਘਬਰਾਹਟ ਹੋ ਰਹੀ ਆ, ਕੋਈ ਨਹੀਂ, ਇਹ ਹਟ ਜੂਗੀ। ਤੁਹਾਨੂੰ ਪਤਾ ਵੀ ਹਟਣ ਵਾਲੀ ਚੀਜ਼ ਆ ਕੁਛ ਸਮੇਂ ਬਾਅਦ, ਹੈ ਨਾ। ਰਿਲੈਕਸ ਰਹੋ, ਕਿਤੇ ਵੀ ਆਪਦੇ ਆਪ ਨੂੰ ਹਫੜਾ ਦਫੜੀ ਨਾ ਕਰੋ। ਉਸ ਤੋਂ ਬਾਅਦ ਇੱਕ ਇੰਪੋਰਟੈਂਟ ਕੰਮ ਇਹ ਵੀ ਤੁਸੀਂ ਡੇਲੀ ਡਾਇਰੀ ਸ਼ੁਰੂ ਕਰ ਦਿਓ ਜ਼ਿੰਦਗੀ ਦੇ ਵਿੱਚ। ਜੇ ਤੁਸੀਂ ਡੇਲੀ ਡਾਇਰੀ ਲਿਖਣੀ ਸ਼ੁਰੂ ਕਰੋਗੇ ਨਾ, ਤਾਂ ਉਹਦੇ ਨਾਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਮੇਰੀ ਡੇਲੀ ਦੀ ਜ਼ਿੰਦਗੀ ਦੇ ਵਿੱਚ ਮੈਂ ਕੀ ਸੋਚ ਰਿਹਾ, ਮੈਂ ਕੀ ਕਰ ਰਿਹਾ, ਅਤੇ ਉਹਦਾ ਤੁਹਾਨੂੰ ਜੋ ਤੁਸੀਂ ਲਿਖੋਗੇ ਉਹ ਐਨਾਲਾਈਜ਼ ਹੋਣਾ ਸ਼ੁਰੂ ਹੋ ਜਾਊਗਾ। ਜੋ ਜੋ ਤੁਸੀਂ ਨੈਗੇਟਿਵ ਚੀਜ਼ਾਂ ਕਰਦੇ ਹੋਵੋਗੇ, ਉਹ ਤੋਂ ਤੁਸੀਂ ਦੂਰ ਹੋਣਾ ਸ਼ੁਰੂ ਹੋ ਜਾਓਗੇ। ਇਸ ਕਰਕੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਤੁਸੀਂ 3 ਮਹੀਨੇ ਲਗਾਤਾਰ ਡਾਇਰੀ ਲਿਖ ਲਓ, 90% ਮੁਸ਼ਕਲਾਂ ਤੁਹਾਡੀਆਂ ਵੈਸੇ ਹੀ ਹੱਲ ਹੋ ਜਾਣਗੀਆਂ, ਹੈ ਨਾ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਟੈਨਸ਼ਨ ਤੋਂ। ਅਤੇ ਤੁਸੀਂ ਇੱਕ ਵਾਰੀ 90 ਦਿਨਾਂ ਤੱਕ ਲਗਾਤਾਰ ਬਿਨਾਂ ਨਾਗਾ ਪਏ ਡਾਇਰੀ ਲਿਖੋ, ਤੁਸੀਂ ਫਿਰ ਡਾਇਰੀ ਦਾ ਰਿਜ਼ਲਟ ਦੇਖਿਓ, ਬਹੁਤ ਤਕੜਾ ਰਿਜ਼ਲਟ ਆਉਂਦਾ ਡਾਇਰੀ ਲਿਖਣ ਦਾ। ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਸ ਵੀਡੀਓ ਦੇ ਵਿੱਚ ਮੈਂ ਉਹ ਕਰਨ ਲੱਗਿਆ, ਉਹ ਗੱਲ ਇਹ ਹੈ ਵੀ ਤੁਸੀਂ ਮੋਰਨਿੰਗ ਜਦੋਂ ਉੱਠਦੇ ਹੋ ਸਵੇਰੇ ਜਲਦੀ, ਹੈ ਨਾ, ਤਾਂ ਉਦੋਂ ਪਾਠ ਜ਼ਰੂਰ ਸ਼ੁਰੂ ਕਰੋ। ਤੁਸੀਂ ਚਾਹੇ ਹਿੰਦੂ ਧਰਮ ਤੋਂ ਆਪਦੇ ਹਨੂੰਮਾਨ ਚਾਲੀਸਾ ਹੋ ਗਈ ਜਾਂ ਹੋਰ ਤੁਹਾਡੇ ਜੋ ਪਵਿੱਤਰ ਗ੍ਰੰਥ ਨੇ, ਜੇ ਤੁਸੀਂ ਸਿੱਖ ਹੋ ਤਾਂ ਆਪ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰੋ, ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰੋ, ਡੇਲੀ ਪਾਠ ਕਰੋ, ਡੇਲੀ ਪਾਠ ਕਰੋ, ਕਿਉਂਕਿ ਉਹ ਅਫਰਮੇਸ਼ਨਸ ਹੁੰਦੀਆਂ ਨੇ, ਵਾਈਬਸ ਹੁੰਦੀਆਂ ਨੇ, ਤੁਹਾਡੀਆਂ ਤੜਕੇ ਪੋਜ਼ੀਟਿਵ ਵਾਈਬਸ ਜਦੋਂ ਆ ਗਈਆਂ, ਉਹ ਤੁਹਾਨੂੰ ਪੂਰਾ ਦਿਨ ਐਨਰਜੈਟਿਕ ਰੱਖਣਗੀਆਂ। ਸੌਣ ਤੋਂ ਪਹਿਲਾਂ ਵੀ ਪਾਠ ਕਰਨਾ, ਜਿਵੇਂ ਰਹਿਰਾਸ ਸਾਹਿਬ ਹੋ ਗਈ, ਸੋਹਿਲਾ ਸਾਹਿਬ ਹੋ ਗਿਆ, ਹੈ ਨਾ, ਇਹਨਾਂ ਦਾ ਪਾਠ ਜ਼ਰੂਰ ਕਰਨਾ। ਉਹਦੇ ਨਾਲ ਤੁਹਾਨੂੰ ਰਾਤ ਨੂੰ ਕੌਨਫੀਡੈਂਟ ਮਹਿਸੂਸ ਹੋਊਗਾ। ਤਾਂ ਬਾਕੀ ਕੁਛ ਸਪਿਰਚੁਅਲ ਸ਼ਕਤੀਆਂ ਵੀ ਤੁਹਾਡਾ ਸਾਥ ਦੇਣਗੀਆਂ, ਜਿਹੜੀ ਪ੍ਰਕਿਰਤੀ ਇਹ ਵੀ ਤੁਹਾਡਾ ਸਾਥ ਦੇਊਗੀ। ਪਾਠ ਕਰਨਾ ਸ਼ੁਰੂ ਕਰ ਦਿਓ ਅਤੇ ਇਹ ਸਭ ਤੋਂ ਇੰਪੋਰਟੈਂਟ ਆ। ਜੇ ਤੁਸੀਂ ਪਾਠ ਨਹੀਂ ਕਰਦੇ ਤਾਂ ਡਰ ਐਟੋਮੈਟਿਕ ਤੁਹਾਡੇ ਅੰਦਰ ਆਉਣਾ ਸ਼ੁਰੂ ਹੋਊਗਾ। ਤੁਸੀਂ ਡਰ ਨੂੰ ਜੇ ਜਿੱਤਣਾ, ਸਭ ਤੋਂ ਵੱਡੀ ਗੱਲ ਆ ਪਾਠ ਕਰਨਾ ਸ਼ੁਰੂ ਕਰ ਦਿਓ, ਹੈ ਨਾ। ਗੁਰਬਾਣੀ ਦੇ ਨਾਲ ਜੁੜੋ, ਗੁਰਦੁਆਰੇ ਜਾਣਾ ਸ਼ੁਰੂ ਕਰ ਦਿਓ, ਮੰਦਰ ਜਾਣਾ ਸ਼ੁਰੂ ਕਰ ਦਿਓ, ਸੇਵਾ ਕਰਨੀ ਸ਼ੁਰੂ ਕਰ ਦਿਓ, ਡਰ ਐਟੋਮੈਟਿਕਲੀ ਤੁਹਾਡਾ ਖਤਮ ਹੋ ਜਾਵੇਗਾ। ਉਸ ਤੋਂ ਬਾਅਦ ਜਦੋਂ ਵੀ ਜੋ ਵੀ ਤੁਹਾਨੂੰ ਰੱਬ ਨੇ ਦਿੱਤਾ ਹੈ ਨਾ, ਕੋਈ ਵੀ ਪੰਜ ਚੀਜ਼ਾਂ, ਜੋ ਮੈਂ ਤੁਹਾਨੂੰ ਕਿਹਾ ਸੀ ਡਾਇਰੀ ਲਿਖਣੀ ਆ, ਉਹ ਡਾਇਰੀ ਦੀ ਸ਼ੁਰੂਆਤ ਦੇ ਵਿੱਚ ਅਤੇ ਜਾਂ ਸ਼ੁਰੂਆਤ ਦੇ ਵਿੱਚ ਜਾਂ ਡਾਇਰੀ 'ਤੇ ਜਦੋਂ ਤੁਸੀਂ ਡਾਇਰੀ ਖਤਮ ਕਰਦੇ ਹੋ ਲਿਖ ਕੇ, ਹੈ ਨਾ, ਉਹ ਅੰਤ ਦੇ ਵਿੱਚ ਪੰਜ ਚੀਜ਼ਾਂ ਲਿਖਣੀਆਂ ਨੇ ਜਿਹਦੇ ਲਈ ਤੁਸੀਂ ਸ਼ੁਕਰ ਹੋ। ਤੁਹਾਡੇ ਲਈ ਉਹ ਦਿਨ ਦੇ ਲਈ ਕੀ ਕੀ ਇਹੋ ਜਿਹਾ ਹੋਇਆ ਵੀ ਤੁਸੀਂ ਪਰਮਾਤਮਾ ਦੇ, ਨੇਚਰ ਦੇ ਸ਼ੁਕਰ ਹੋ, ਹੈ ਨਾ। ਜਿਵੇਂ ਕਿ ਕੋਈ ਅੱਜ ਤੁਹਾਨੂੰ ਕੋਈ ਚੀਜ਼ ਮਿਲੀ ਹੋਵੇ ਜਿਹੜੀ ਤੁਹਾਡੇ ਨਜ਼ਦੀਕੀ ਹੋਵੇ, ਜਾਂ ਕੋਈ ਤੁਹਾਨੂੰ ਯਾਰ ਬੇਲੀ ਮਿਲਿਆ ਹੋਵੇ, ਉਹਦਾ ਸ਼ੁਕਰ ਹੈ ਨਾ। ਤੁਸੀਂ ਕਿਸੇ ਗੱਲੋਂ ਹਾਸੇ ਹੋ, ਜਾਂ ਤੁਹਾਨੂੰ ਕੋਈ ਕਿਤੋਂ ਪੈਸੇ ਮਿਲੇ ਹੋਣ, ਜਾਂ ਤੁਹਾਡਾ ਦਿਨ ਵਧੀਆ ਲੰਘਿਆ ਹੋਵੇ, ਹੈ ਨਾ, ਬਿਨਾਂ ਡਰ ਤੋਂ ਲੰਘਿਆ ਹੋਵੇ, ਉਹਦੇ ਲਈ ਤੁਸੀਂ ਸ਼ੁਕਰ ਕਰਨਾ ਪਰਮਾਤਮਾ ਦਾ। ਕੋਈ ਵੀ ਇਹੋ ਜਿਹੀਆਂ ਪੰਜ ਚੀਜ਼ਾਂ ਲੱਭਣੀਆਂ ਹੀ ਲੱਭਣੀਆਂ ਨੇ ਜਿਹਦੇ ਤੁਸੀਂ ਸ਼ੁਕਰਗੁਜ਼ਾਰ ਹੋਵੋਗੇ। ਆਪਣੇ ਕੰਮ 'ਤੇ ਫੋਕਸ ਰੱਖਣਾ ਤੁਸੀਂ, ਕਿਤੇ ਵੀ ਐਂ ਨਹੀਂ ਹੋਵੇ ਚਾਹੀਦਾ ਵੀ ਡਰ ਰਹਿ ਕੇ ਆਪਦੇ ਘਰੇ ਬੈਠੇ ਹੋ ਅਤੇ ਆਪਦੇ ਕੰਮ ਤੁਹਾਡੇ ਜਿਹੜੇ ਉਹ ਆਸੇ ਪਾਸੇ ਲੰਘ ਰਹੇ ਨੇ, ਹੈ ਨਾ। ਆਪਦੇ ਕੰਮ 'ਤੇ ਫੋਕਸ ਕਰਨਾ, ਤੁਸੀਂ ਆਪਦੇ ਕੰਮ ਨੂੰ ਕਿਵੇਂ ਅੱਗੇ ਲਿਜਾ ਸਕਦੇ ਹੋ, ਉਹਦੀ ਤੁਸੀਂ ਮਤਲਬ ਲਿਖਤੀ ਰੂਪ ਦੇ ਵਿੱਚ ਉਹ ਚੀਜ਼ ਨੂੰ ਸਾਂਭਣਾ। ਗੋਲਸ ਹੋਣੇ ਚਾਹੀਦੇ ਤੁਹਾਡੇ ਨਿੱਕੇ ਨਿੱਕੇ ਵੀ ਮੈਂ ਆਹ ਕੰਮ ਐਂ ਕਰਨਾ, ਆਹ ਕੰਮ ਐਂ ਕਰਨਾ, ਉਹ ਡੇਲੀ ਤੁਹਾਡੇ ਗੋਲਸ ਹੋਣੇ ਚਾਹੀਦੇ ਆ, ਤਾਂ ਤੁਸੀਂ ਉਹ ਗੋਲਸ ਵੱਲ ਧਿਆਨ ਦੇ। ਜ਼ਿੰਦਗੀ ਦੇ ਵਿੱਚ ਤੁਸੀਂ ਕੰਮ, ਤੁਹਾਨੂੰ ਕੋਈ ਕੰਮ ਹੀ ਨਹੀਂ ਹੈਗਾ ਤਾਂ ਕਾਹਦਾ ਕੰਮ ਕੋਈ ਨਾ ਕੋਈ ਸ਼ੁਰੂ ਕਰ ਸਕਦੇ ਹੋ, ਕਿਸੇ ਨੂੰ ਸਿਖਾਉਣਾ, ਕਿਸੇ ਨੂੰ ਪੜ੍ਹਾਉਣਾ, ਕਿਸੇ ਨੂੰ ਸਮਝਾਉਣਾ, ਕਿਸੇ ਨੂੰ, ਜਾਂ ਮੰਨ ਲਓ ਕੋਈ ਹੋਰ ਕੰਮ ਹੈ ਨਾ, ਖੇਤੀਬਾੜੀ ਦਾ ਹੋ ਗਿਆ ਜਾਂ ਦੁਕਾਨਦਾਰੀ ਦਾ ਹੋ ਗਿਆ, ਜੋ ਵੀ ਤੁਹਾਡੀ ਫੀਲਡ ਦਾ ਕੰਮ ਆ, ਉਹ ਤੁਸੀਂ ਆਪਦਾ ਕੰਮ ਕਰਨਾ ਸ਼ੁਰੂ ਕਰ ਦਿਓ, ਤਾਂ ਤੁਸੀਂ ਜਿੰਨਾ ਉਲਝੋਗੇ ਹੈ ਨਾ, ਉਨਾ ਹੀ ਤੁਸੀਂ ਉਹ ਚੀਜ਼ ਦੇ ਵਿੱਚ ਬਿਹਤਰ ਹੁੰਦੇ ਜਾਓਗੇ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਨੇ, ਪਾਰਟ 1 ਦੇ ਵਿੱਚ ਵੀਡੀਓ ਮੈਂ ਲੈ ਕੇ ਆਇਆ। ਇਹ ਕੰਟੀਨਿਊ ਆਪਾਂ ਵੀਡੀਓ ਕਰਾਂਗੇ, ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੁਹਾਡੀ ਤਕਲੀਫ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ। ਮੈਂ ਆਪਦਾ ਨੰਬਰ ਆ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਜੇ ਤੁਹਾਨੂੰ ਕੋਈ ਪਰਸਨਲ ਦਿੱਕਤ ਪਰੇਸ਼ਾਨੀ ਆ ਤਾਂ ਤੁਸੀਂ ਮੈਨੂੰ ਉਹ ਦੱਸ ਸਕਦੇ ਹੋ। ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰ ਸਕਦੇ ਹੋ, ਅਤੇ ਮੈਂ ਇੰਸਟਾਗ੍ਰਾਮ ID ਵੀ ਥੱਲੇ ਮੈਂਸ਼ਨ ਕਰ ਦੂੰਗਾ। ਤੁਸੀਂ ਉੱਥੇ ਮੈਨੂੰ ਮੈਸੇਜ ਕਰੋ, ਮੈਂ ਤੁਹਾਡਾ ਰਿਪਲਾਈ ਜ਼ਰੂਰ ਕਰੂੰਗਾ, ਅਤੇ ਤੁਹਾਨੂੰ ਕੋਈ ਵੀ ਦਿੱਕਤ ਆ ਤਾਂ ਆਪਾਂ ਪਰਸਨਲੀ ਬੈਠ ਕੇ ਵੀ ਹੱਲ ਕਰ ਸਕਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।